ਆਪਣੇ ਆਉਂਦੀ
ਆਉਂਦੀ ਆਉਂਦੀ ਜਿਉਂ ਕੰਧ ਟੱਪਣੀ ਉੱਥੋਂ ਆ ਜਾਂਦੀ ਆ।
ਇਹ ਉਹ ਬੰਨੇ ਆ, ਆ ਗਲੀ ਦੇ ਨਾਲ ਨਾਲ।
ਉਹ ਬੰਨੇ ਆਣ ਕੇ ਫੇਰ ਕੰਧ ਟੱਪਣੀ ਆਵੇ। ਹਾਂਜੀ, ਨਾਲ ਵਾਲੇ।
ਓਕੇ, ਆ ਭੈਣ ਚੋਦ, ਹੈ ਕੁੜੀ ਆ, ਇੱਕ ਨਹੀਂ ਦੋ ਨਹੀਂ।
ਇਹ ਤਗੜਾ ਖੇਡ ਹੈਗਾ, ਤਗੜਾ ਗਰੁੱਪ।
ਹਾਂਜੀ ਹਾਂਜੀ ਹਾਂਜੀ।
ਘਰ ਦੇ ਵਿੱਚ।
ਦਾਤਰ, ਹਾਂਜੀ, ਆਹੋ ਦਾਤਰ ਹੁੰਦੇ।
ਇਹ ਪੂਰੇ ਗਲਵਸ ਪਾਏ ਹੋਣੇ, ਫਿੰਗਰ ਫੁੰਗਰ ਵੀ ਨਹੀਂ ਹੋਈ ਹੋਣੀ। ਉਹ ਦੋ ਹੋ ਗਏ ਉੱਥੇ।
ਕਈ ਆ, ਅੱਠ ਜਣੇ, ਅੱਠ ਦੇ ਅੱਠ ਹੀ ਤਾਂ ਚੜਨੇ ਆ।
ਅੱਛਾ
ਉਧਰ ਭੱਜ ਗਏ, ਕਿੱਦਾਂ ਗਏ ਵੇਖੋ ਉਧਰ ਉਧਰ।
ਅੱਛਾ।
ਕੋਈ ਆਇਆ ਇਹਨਾਂ ਨੂੰ ਵੇਖ ਲਓ ਕਿ ਡੇ ਪਾਂਗੇ ਜਾਂ ਨਾ ਡੇ ਪਾਂਗੇ। ਮੁੜ ਕੇ ਇਹਨਾਂ ਆਣ ਕੇ ਬੂਹਾ ਖੜਕਾਉਣਾ, ਫੇਰ ਹੀ ਮੈਂ ਇੱਥੇ ਬਾਹਰ ਨਿਕਲਣਾ ਤੇ ਫੇਰ ਇਹਨਾਂ ਕਾਬੂ ਕਰ ਲੈਣਾ ਤੇ
ਵਾਹਿਗੁਰੂ ਤੇਰਾ ਸ਼ੁਕਰ ਹੈ ਮਾਲਕਾ।
ਉਤਰਿਆ ਆ ਵੇਖਿਆ।
ਆਹ ਤਾਂ ਭੈਣ ਚੋਦ ਐਂ ਇੱਕ ਜਾਪਦੀ ਆ ਜਿਵੇਂ ਲੇਡੀਜ਼ ਹੁੰਦੀ ਆ। ਆ ਜਿਹੜਾ ਅੱਗੇ ਅੱਗੇ ਆਉਂਦਾ
ਆ ਮੈਂ ਇੱਥੇ ਆ ਗਿਆ ਜਦੋਂ ਬੂਹਾ ਖੋਲ੍ਹਿਆ ਤਾਂ ਉਹ ਅੱਗੇ ਗੱਡੀ ਦੇ ਲਾਗੇ ਬੈਠਾ ਪਿਸਤੌਲ ਲੈ ਕੇ।
ਆ ਜਿਹੜਾ ਹੈਂ।
ਆ ਵੇਖ ਲਓ, ਉਹਨੇ ਪਿਸਤੌਲ ਤਾਣ ਲਿਆ ਨੇ।
ਤੁਸੀਂ ਪਿੱਛੇ ਵੀ ਨਹੀਂ ਹੋਏ ਨਾ ਉੱਥੇ ਖਲੋਤੇ।
ਪਿੱਛੇ ਨਹੀਂ ਉਹਨੇ ਮੇਰੇ ਤਾਂ ਵੇਖ ਲਿਆ ਉਹਨੇ ਵੀ ਉਹਦੇ ਹੱਥ 'ਚ ਪਿਸਤੌਲ ਹੈ ਜਾਂ ਪਿੱਛੇ ਹੁੰਦਾ ਤਾਂ ਪਿੱਛੋਂ ਗੋਲੀ ਨਾ ਮਾਰਦਾ।
ਨਹੀਂ ਨਹੀਂ,
ਉਹੀ ਗੱਲ।
ਆਵੇ।
ਬੋਲਦੇ ਨਹੀਂ। ਮੇਰੀ ਗੱਲ ਸੁਣੋ, ਆਹ ਵੇਖਿਓ ਇੱਕ ਬੜਾ ਥੋੜ੍ਹਾ ਜਿਹਾ ਗੌਰ ਨਾਲ। ਆਹ ਵੀ ਐਂ ਲੱਗਦਾ ਜਿਵੇਂ ਇੱਕ ਲੇਡੀਜ਼ ਹੁੰਦੀ ਆ ਜਿਹੜੀ ਅੱਗੇ ਅੱਗੇ
ਹਾਂਜੀ, ਆਵੇ।
ਅਰੇ ਲਾ- ਲਾਲ ਟੀ ਸ਼ਰਟ
ਆਉਂਦੀ ਆ। ਆਹ ਵੇਖਿਓ, ਆਹ ਰਣਜੀਤ ਸਿੰਘ, ਆਹ ਜਿਹੜੀ ਲਾ- ਲਾਲ ਟੀ ਸ਼ਰਟ ਵਾਲੀ ਆ, ਜਿਹਦਾ ਕੁੜੀ ਜਿਹੀ ਹੁੰਦੀ ਆ।
ਵੇਖਣ ਨੂੰ ਕਿਸ ਤਰ੍ਹਾਂ ਲੱਗਦੀ ਆ। ਆ ਵੇਖੋ, ਉਹਨੂੰ ਹੱਥ ਕਰਨਾ ਇਹਨੇ ਇਧਰ ਨੂੰ ਘਰ ਵਾਲੇ ਨੂੰ।
ਆ ਮੈਂ ਉਹ ਕਹਿੰਦਾ ਨਾ, ਆ ਆਵੇ ਤੇ ਮੈਂ ਨਾ ਕਿਤੇ ਇਹ ਵੇਖ ਵੀ ਕੱਦ ਕਾਠ ਚ ਪਛਾਣ ਵੀ ਜਿਹੜੀਆਂ ਚਾਰ ਆਈਆਂ ਸੀ ਉਹਨਾਂ ਚ ਕੋਈ ਇਦਾਂ
ਆਵੇ ਆਵੇ।
ਕਿੰਨੇ ਕਿੰਨੇ ਕੁ ਜਾਣੇ ਆ?
ਕੱਟੇ ਕੱਟੇ
ਅੱਠ ਜਣੇ ਆ।
ਆ ਕੁੜੀ ਆ ਕੱਛਾ ਹੀ ਪਾਈ ਫਿਰਦਾ।
ਆ ਵੇਖਿਓ ਹੁਣ ਇੰਨਾ ਕਰਕੇ ਹੁਣ ਅੰਦਰ ਜਾਣੀ ਵੜੇ ਆ ਸਾਰਾ ਕੁਝ ਤੇ ਛੱਬੀ ਸਤਾਈ ਮਿੰਟ ਰਹਿਣਾ ਇਹਨਾਂ ਅੰਦਰ ਹੀ।
ਹੂੰ।
ਹਾਂਜੀ ਹਾਂਜੀ, ਇੱਥੇ ਆ ਹੁਣ ਚੱਲੇ ਨਾਲ ਜੀ।
ਉਹੀ ਮੈਂ ਆ ਕੁੜੀ ਜਿਹਾ ਵਾ ਨਹੀਂ ਤੇ
ਇੱਕ ਮਿੰਟ। ਆ ਨੈਪਕਿਨ ਪਏ ਸੀ ਬਾਹਰ, ਉੱਥੇ ਰੋਟੀ ਖਾਧੀ ਉੱਥੇ ਹੀ ਪਏ।
ਕੁੜੀ ਜਿਹਾ ਕਿਦਾਂ
ਅੱਛਾ, ਖਿਲਾਰ ਤੇ
ਆਹੋ ਆਹੋ ਆਹੋ, ਆਹ ਵੇਖੋ ਕਰਦਾ ਵੇਖੋ।
ਖੇਡਣ ਡਿਆ।
ਪੂਰੇ ਬੇਖੌਫ ਆ ਗਏ।
ਹੈ ਕੋਈ ਫਿਕਰ।
ਪੂਰੇ ਪੂਰੇ ਹੋ ਗਏ।
ਤੇ ਉਹ ਨਹੀਂ ਵੇਖਣ ਡਿਆ ਵੀ ਗੱਡੀ ਦੇ ਵਿੱਚ ਸਮਾਨ ਸਮੂਨ ਕੋਈ ਪਿਆ ਹੋਵੇ ਤਾਂ ਕੱਢ ਲਾਂ।
ਆਹੋ ਆਹੋ।
ਆਹੋ ਆਹੋ।
ਕੱਛੇ ਪਾਏ ਕੁੜੀ ਹਵਾ ਕਦੇ ਮੈਂ ਪੋਹ ਪੋਹ ਦਾ ਮਹੀਨਾ ਇਹਨਾਂ ਨੂੰ ਥੋੜਾ ਆ।
ਤੇ ਆਹ ਵੇਖੋ ਹੁਣ ਚੱਲੇ ਆ ਸਾਰੇ ਨੇ, ਫਿਰ ਇਹਨਾਂ ਗਰਿੱਲ ਬਾਹਰੋਂ ਬੰਦ ਕਰ ਦੇਣੀ ਜਾਣ ਲੱਗਾ।
ਅੱਛਾ, ਉਹ ਮਾਲ ਪਾ ਲਿਆ ਉਹ ਚ।
ਆਹੋ, ਸਾਰੇ ਉਹ ਨੰਗੇ ਪਏ।
ਆ ਸਾਰਾ ਕੁਝ ਪਾ ਲਿਆ ਕਿ ਆਵੇ ਇੱਥੇ ਵੇਖੋ ਮਗਰ ਗਾੜੀ ਬੱਧੀ ਆ।
ਅੱਛਾ।
ਤੇ ਆਹ ਪਿਸਤੌਲ ਫੜਿਆ ਆਪਣੇ
ਅੱਛਾ।
ਹੂੰ
ਵਾਲਾ ਵਾ, ਇਹਨੇ ਲੱਕ ਨੂੰ ਲਾ ਲਿਆ, ਇਹਨੇ ਹੱਥ 'ਚ ਫੜਿਆ।
ਹੂੰ।
ਇਹ ਨਕਲੀ ਨਹੀਂ, ਅਸਲੀ ਪਿਸਤੌਲ ਆ ਇਹਦੇ ਕੋਲ।
ਓਰੀਜਨਲ ਆ, ਰਿਵਾਲਵਰ ਆ।
ਤੇ ਹਾਂਜੀ, ਰਿਵਾਲਵਰ।
ਚਾਚਾ, ਜਦੋਂ ਉਹਨੇ ਕੁੰਡੀ ਲਾਈ ਆ ਉਦੋਂ ਅੰਦਰ ਹਾਂ?
ਅੰਦਰ ਹੀ ਪੁੱਤ। ਆਵੇ
ਆਹੋ, ਤੇ ਉਦੋਂ ਵੀ ਨਹੀਂ ਵੇਖਦਾ ਤੇਰੀ ਮੱਤ ਨੇ ਕੰਮ ਕੀਤਾ ਉੱਤੇ ਚੜਨ ਦਾ।
ਕੀ ਕਰਦੇ ਉਦੋਂ?
ਉਹ ਕੋਈ ਨਹੀਂ
ਪਰ ਇਹ ਕੁੜੀ ਇਹ ਤੇ ਤੈਨੂੰ ਇਹ ਵੀ ਡਰ ਹੀ ਹੋਣਾ ਤੇ ਨਾ ਉੱਤੇ ਬੈਠਾ ਹੋਵੇ ਕੋਈ।
ਹਿੰਮਤ ਨਹੀਂ ਹੁਣ ਪੈਂਦੀ ਪਈ ਗੀਤਾ ਕਿੰਨੇ ਉੱਤੇ ਕੌਣ ਹੋਊਗਾ?
ਨਹੀਂ ਬਹੂ।
ਜਦੋਂ ਉੱਤੋਂ ਦੀ ਉਤਰੇ ਆ, ਮੈਂ ਵੇਖੇ ਉੱਤੋਂ ਉਤਰਦੇ।
ਭੈਣ ਦੀ ਆ ਆਹ ਤੇ ਆਹ ਤੇ ਐਂ ਜਿਸ ਤਰ੍ਹਾਂ ਵੀ ਗੱਡੀ ਮੰਗ ਕੇ ਲੈ ਕੇ ਚੱਲੇ ਵੀ ਸਾਨੂੰ ਚਾਹੀਦੀ ਆ।
ਆਹੋ, ਉੱਤੋਂ ਉਤਰਦੇ ਵੇਖੇ ਤੇ ਮੈਂ ਕਿਹਾ ਕੀ ਤਾਂ ਉੱਤੇ ਨਹੀਂ ਕੋਈ ਬੈਠੇ ਉੱਤੇ ਦੋ ਜਣੇ।
ਆਹੋ, ਤੇ ਉਹ ਉਹ ਆਖਣਾ ਸੀ ਮਗਰੋਂ ਉਤਰਾਂਗੇ।
ਆਹੋ।
ਜਿਹੜੀ ਗੱਡੀ ਤੁਹਾਨੂੰ ਆਖਿਆ ਵੀ ਛੱਡ ਜਾਂਗੇ, ਉਹ ਇੱਥੇ ਅੰਦਰ ਹੀ ਆਖਦਾ ਸੀਗਾ।
ਗੱਡੀ ਨਹੀਂ ਆਖਿਆ, ਅੱਗੇ ਆਖਿਆ ਵੀ ਫੋਨ ਤੁਹਾਨੂੰ ਗੱਡੀ ਦੇ ਉੱਤੇ ਰੱਖ ਦਿੰਦੇ ਅਸੀਂ।
ਅੱਛਾ
ਫੋਨ ਆਖਿਆ ਗੱਡੀ ਦੇ ਉੱਤੇ ਰੱਖ ਦਿੰਦੇ ਆ।
ਅੱਛਾ।
ਵੀ ਕਰਨਾ ਕਿਤੇ ਆਪਣੀ ਵੱਲੋਂ।
ਵੇਖਿਓ ਆਵੇ ਹੁਣ ਆ ਕੇ ਵੇਖਿਓ।
ਉਧਰ ਸੁਖਮਨ ਡਿਆ ਨਾ ਰੌਲਾ ਪਾਉਣ, ਤਾਂ ਆਵੇ ਸੁਖਮਨ ਗਿਆ ਅੰਦਰ ਬੂਹਾ 'ਚ ਮਾਰਿਆ ਨਾ, ਤਾਂ ਆਵੇ ਉਹ ਦਾਤਰ ਮਾਰਦਾ ਉਹਦੇ ਬੂਹੇ ਨੂੰ, ਵੇਖਿਆ ਆਵੇ ਉਹਨੂੰ ਉਹਨਾਂ ਇੱਟੇ ਮਾਰੇ ਗਾੜੀਆਂ ਉਧਰੋਂ।
ਹੂੰ।
ਅੱਛਾ।
ਆਹੋ, ਆਵੇ ਆ ਵੇਖਿਆ, ਆਵੇ ਇੱਧਰ ਆਹ ਵੇਖ ਲਓ, ਬੰਨ ਕੇ ਨਿਕਲਿਆ ਆਵੇ ਜਾਂਦੇ ਸਾਰੇ।
ਸੁਖਮਨ ਭਰਾ।
ਆਵੇ ਆਹ ਵੇਖ ਲਓ।
ਅੱਛਾ, ਉਹ ਮੁੰਡਾ ਜਿਹੜਾ ਪਰਲਾ ਵਾ।
ਇਹ ਸਾਰੇ ਨਹੀਂ ਆ, ਵੇਖਿਓ ਉਹਨਾਂ ਨੂੰ।
ਆ ਜੀ, ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਲੈਣੀ, ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਬੜੀ ਸਾਫ਼ ਜੇ।
ਆਹ ਆਹ ਆਹ।
ਇਹ ਇੱਕ ਮਿੰਟ, ਇੱਕ ਮਿੰਟ, ਬਾਹਰ ਰੁਕੋ।
ਪਿੱਛੇ ਕਰਾਂ ਫਿਰ।
ਹਾਂ, ਇੱਕ ਮਿੰਟ, ਇਹੋ ਚੀਜ਼ ਤੇ ਆਪਾਂ
ਆਹ ਰੁਕੋ ਮੁੰਡਾ। ਥੋੜਾ ਪੈ ਜਾਓ ਦੋ ਕੁ ਮਿੰਟ। ਅੱਛਾ, ਮੋਟਰਸਾਈਕਲ ਹੋਇਆ ਖੜਾ।
ਵੇਖਦੇ ਰਹੋ ਗੌਰ ਨਾਲ ਕੀ ਕਰਦੇ ਕੀ ਆ।
ਉਹ ਉੱਥੇ ਜਿੱਥੇ ਨੀਵੇਂ ਦੇ ਥਾਂ ਤੇ ਭਰਾ।
ਲਾਈਟ ਪੈਣ ਦੀ ਨਾ ਗੱਡੀ
ਨਹੀਂ, ਇੱਥੋਂ ਸਾਰੇ ਗੱਡੀ 'ਚ ਬਹਿੰਦੇ ਆ।
ਹਾਂਜੀ, ਇੱਥੋਂ ਤਾਂ ਬਹਿੰਦੇ ਆ ਇੱਕ ਨਾ, ਆ ਵੇਖੋ।
ਅਰੇ ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ
ਆ
ਆਹ ਵੇਖੋ ਮੋਟਰਸਾਈਕਲ
ਹੁੰਦਾ।
ਜਾਣੇ ਆਵੇ ਕਾਫੀ।
ਲੱਗਾ, ਆਹ ਮੋਟਰਸਾਈਕਲ ਜਿਹਾ ਵਾ ਇੱਥੇ ਵੇਖੋ, ਜਦੋਂ ਗੱਡੀ ਦੀ ਲਾਈਟ ਵੱਜੀ ਉਦੋਂ ਵੇਖੋ ਮੋਟਰਸਾਈਕਲ।
ਗੱਲ ਇਹ ਨਾ, ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ ਹੁੰਦਾ, ਉਹ ਮੁੜ ਕੇ ਬਾਅਦ ਚ ਵੀ ਵਿਚਾਰ।
ਹਾਂਜੀ।
ਇਹ ਤਾਂ ਚੁੱਕ ਨਹੀਂ ਲਿਆ।
ਉਹ ਖੜਿਆ ਕਿ ਨਹੀਂ?
ਇਹ ਲੈ ਗਏ ਉਹਦੇ ਇੱਕ ਮਿੰਟ, ਆਹ ਵੇਖੋ, ਇਹ ਆਹ ਵੇਖੋ, ਕਲੀਅਰ ਦੀਦਾ ਨਾ।
ਹੂੰ।
ਮੁੜ ਕੇ ਜਾ ਕੇ ਗੱਡੀ ਦੀਆਂ ਮਗਰਲੀਆਂ ਬ੍ਰੇਕ, ਜਦੋਂ ਉਹਨੇ ਬ੍ਰੇਕ ਮਾਰੀ ਲਾਈਟਾਂ ਜਗਣੀਆਂ ਗਾਂਹ ਜਾ ਕੇ ਨੇ। ਉੱਥੇ ਬੰਦਾ ਖੜੋਤਾ ਉਹਦੇ ਤੇ ਮੋਟਰਸਾਈਕਲ ਦੇ ਉੱਤੇ ਹੀ।
ਹੂੰ, ਨਹੀਂ ਨਹੀਂ, ਉਹ
ਇਹ ਆਹ ਵੇਖੋ, ਇਹ ਆਹ ਵੇਖ ਲਓ ਸਾਹਿਬ, ਆਹ ਵੇਖੋ ਇੱਧਰ।
ਉਹ ਪਰਲੇ ਬੰਨੇ ਨੀ ਕਾਲਾ ਜਿਹਾ।
ਹਾਂਜੀ ਹਾਂਜੀ, ਤੇ ਆਹ ਵੇਖ ਵੇਖਿਆ ਨਾ, ਉਹ ਬ੍ਰੇਕ
ਇਹਦਾ ਮਾਰ।
ਹਾਂ।
ਮਾਰਦੇ ਇਹ ਆਹ ਬ੍ਰੇਕ ਮਾਰੀ ਨਾ ਜਾ ਕੇ ਉਹ ਉਤਰਿਆ, ਉਹ ਵੇਖ ਲਓ, ਆਹ ਮੋਟਰਸਾਈਕਲ ਉੱਤੇ।
ਹੂੰ।
ਮੈਂ ਤਾਂ ਬੰਦਾ ਪਹਿਲਾਂ ਵੀ ਹੈਗਾ।